ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਵਾਅਦੇ ਭਗੌੜੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਮਐਸਪੀ ਕਾਨੂੰਨ ਬਣਵਾ ਕੇ ਰਵਾਂਗੇ।
ਅੱਗੇ ਕਰੋ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਹਲਕਾ ਕਾਦੀਆਂ ਦੇ ਪਿੰਡਾਂ ਦੇ ਦੌਰਾ ਦਾ ਕੀਤਾ, ਕਿਵੇਂ ਦਾ ਹੁੰਗਾਰਾ ਮਿਲਿਆ?
ਆਨੰਦ ਆਇਆ ਨਾ, ਲੋਕਾਂ ਦੀਆਂ ਅੱਖਾਂ ਦੇ ਵਿੱਚ ਇੱਕ ਆਸ ਹੈ। ਇਹ ਚਾਹੁੰਦੇ ਨੇ ਵੀ ਅੱਗੇ ਸਨੀ ਦਿਓਲ ਬਣਾ ਕੇ ਵੇਖ ਲਿਆ, ਕਾਂਗਰਸ ਨੂੰ ਮੌਕਾ ਦੇ ਕੇ ਵੇਖ ਲਿਆ, ਇਸ ਨੌਜਵਾਨ ਨੂੰ ਮੌਕਾ ਦੇ ਕੇ ਵੇਖੀਏ ਤਾਂ ਜੋ ਕਿ ਇਹਦੇ ਕੋਲ ਕੱਲ ਨੂੰ ਕੰਮ ਜਿਹੜੇ ਨੇ ਗੁੱਤ ਫੜ ਕੇ ਵੀ ਕਰਾ ਸਕਣ।
ਸਥਾਨਕ ਲੋਕਾਂ ਦਾ ਸਵਾਲ ਹੈ ਕਿ ਜਿੱਥੇ ਦੋਵਾਂ ਸਾਲਾਂ 'ਚ ਇੰਨੇ ਕੰਮ ਕੀਤੇ, ਉੱਥੇ ਕਸਰ ਨਹੀਂ ਛੱਡੀ। ਪੰਜਾਬ ਦੇ ਨੌਜਵਾਨਾਂ ਨੂੰ ਚੁੱਕ ਕੇ ਡਿਬਰੂਗੜ੍ਹ ਮਾਰਿਆ ਪੰਜਾਬ ਸਰਕਾਰ ਨੇ, ਉਹਦੇ ਬਾਰੇ ਕੀ ਖਿਆਲ ਹੈ?
ਇਹ ਤੁਹਾਡੇ ਮੈਂ ਧਿਆਨ 'ਚ ਲਿਆ ਰਿਹਾ, ਪੱਤਰਕਾਰ ਮੈਨੂੰ ਤੁਸੀਂ ਸਿਆਣੇ ਲੱਗਦੇ ਹੋ, ਪਰ ਉਹ ਸੈਂਟਰ ਦਾ ਕੰਮ ਹੈ, ਪੰਜਾਬ ਸਰਕਾਰ ਦਾ ਨਹੀਂ। ਜਾ ਕੇ ਕਾਗਜ਼ ਚੈੱਕ ਕਰਕੇ ਫਿਰ ਮੈਨੂੰ ਜ਼ਰੂਰ ਦੱਸਿਓ।
ਸਰ, ਦੂਜੀ ਵਾਰੀ
ਹਾਂ, ਗੱਲ ਕਰਨੀ ਹੈ।
ਢਾਈ ਸਾਲ ਕਹਿੰਦੇ ਕੰਮ ਨਹੀਂ ਕੀਤਾ, ਵਿਰੋਧੀ ਧਿਰ ਤੋਂ ਹੁਣੇ ਆਏ, ਕਹਿੰਦੇ ਉਹਨਾਂ ਨੂੰ ਕਹਿੰਦੇ ਢਾਈ ਸਾਲਾਂ 'ਚ ਕਿਹੜਾ ਕੰਮ ਕੀਤਾ, ਉਹ ਦੱਸਣ ਕਿਹੜਾ ਕਿਹੜਾ ਕੰਮ ਕੀਤਾ ਆਪਾਂ।
ਢਾਈ ਸਾਲ? ਆ ਆ ਸੰਗਤ ਖਲੋਤੀ ਆ, ਮੇਰਾ ਕੋਈ ਰਿਸ਼ਤੇਦਾਰ ਤੇ ਨਹੀਂ। ਕਹਿੰਦੇ ਢਾਈ ਸਾਲ ਕੰਮ ਨਹੀਂ ਕੀਤਾ। ਮੈਂ ਇੱਕ ਗੱਲ ਵਾਅਦੇ ਨਾਲ ਕਹਿੰਦਾ, ਇਸ ਅੱਡੇ ਦਾ ਰਿਕਾਰਡ ਕਰ ਦਿੰਦਾ, ਪਚਾਸੀ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਆ। ਸਹੀ ਗੱਲ ਹੈ ਕਿ ਗਲਤ ਹੈ? ਮੈਨੂੰ ਦੱਸੋ। ਸਹੀ ਸਹੀ ਗੱਲ। ਇਹ ਲੋਕ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ। ਸੋ ਇਹੋ ਜਿਹੇ ਉਹ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਹਿੰਦੀਆਂ ਸੀ ਆਹ ਕਰ ਦਿਆਂਗੇ, ਜੇ ਕਰ ਦਿਆਂਗੇ, ਲਾਗੋਂ ਵਿੱਚ ਕਾਲੇ ਛੱਡੇ ਜਾਂਦੇ ਸੀ। ਇਹ ਝਾੜੂ ਵਾਲੇ ਨੇ।
ਸੇਖਵਾਂ ਸਾਹਿਬ ਤੁਹਾਡੇ ਨਾਲ ਬੈਠੇ ਆ, ਹੜ੍ਹਾਂ ਫਲੱਡ ਆਉਣ ਤੋਂ ਬਾਅਦ ਜਿਹੜੀਆਂ ਪੁਲੀਆਂ ਅੱਜ ਤੱਕ ਤੱਕ ਟੁੱਟੀਆਂ, ਉਹਨਾਂ ਦੀ ਰਿਪੇਅਰ ਨਹੀਂ ਹੋਈ।
ਮੇਰੇ ਵੀਰ, ਸੇਖਵਾਂ ਨੂੰ ਜਿਤਾਇਆ ਸੀ ਉਦੋਂ, ਹੁਣ ਕੱਲਾ ਇੱਕ ਨਾ ਇੱਕ, ਗੱਲ ਸੁਣੋ ਹੁਣ ਮੇਰੀ, ਇੱਕ ਨਾ ਇੱਕ ਗਿਆਰਾਂ ਹੋ ਗਿਆ। ਅੱਜ ਵੇਖ ਗਿਆ ਇਹ ਸੈਂਟਰ ਦਾ। ਮੈਂ ਦੋ ਮਿੰਟ ਮੈਂ ਮੈਨੂੰ ਜਵਾਬ ਦੇ ਲੈਂਦੇ। ਆਰਡੀਐਫ ਦਾ ਅੱਠ ਹਜ਼ਾਰ ਕਰੋੜ ਰੁਪਈਆ ਡੱਕਿਆ ਹੈ, ਪਤਾ? ਅੱਠ ਹਜ਼ਾਰ ਕਰੋੜ ਉਹ ਕਿੰਨੇ ਡੱਕਿਆ? ਸੈਂਟਰ ਨੇ ਡੱਕਿਆ। ਚੱਲੇ ਆ, ਜੇ ਲੋਕ ਸੰਗਤ ਭੇਜਦੀ ਆ, ਉੱਥੇ ਜਾ ਕੇ ਅੱਠ ਹਜ਼ਾਰ ਦਾ ਹੱਕ ਵੀ ਲੈ ਕੇ ਆਵਾਂਗੇ। ਸਾਡੇ ਕਿਸਾਨ ਜਾਂਦੇ ਨੇ, ਕਿੱਲ ਕੱਢਦੇ ਨੇ ਰਾਹ 'ਚ। ਉਹ ਵੀ ਪੱਟਾਂਗੇ ਤੇ ਹੱਕ ਵੀ ਲੈ ਕੇ ਆਵਾਂਗੇ। ਜਿਹੜੇ ਪਹਿਲੇ ਜਿਤਾਏ ਉਹ ਨਹੀਂ ਲੱਭੇ, ਉਹਦੇ ਵੱਲੋਂ ਗੱਲ ਕਰਦੇ, ਉਹ ਵੀ ਕਰੋ ਵੀ ਐਮਪੀ ਕਿੱਥੇ ਗਿਆ।
ਅੱਜ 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 ਕਿਸਾਨ ਰੁਲਦੇ ਪਏ ਆ, ਕਿਸਾਨ ਮਰਦੇ ਪਏ ਆ, ਉਹਨਾਂ ਬਾਰੇ ਕੀ ਕਹਿਣਾ ਅੱਜ?
ਦੇਖੋ ਜੀ, ਕਿਸਾਨ ਭਰਾ ਸ਼ਹੀਦ ਹੋਇਆ, ਆਮ ਆਦਮੀ ਪਾਰਟੀ ਚਟਾਨ ਬਣ ਕੇ ਖਲੋਤੀ। ਜੇ ਮੋਦੀ ਨਾਲ ਮੀਟਿੰਗ ਕੀਤੀ, ਰਾਤ ਦੇ ਇੱਕ ਵਜੇ ਭਗਵੰਤ ਮਾਨ ਜੀ ਜਾ ਕੇ ਬਹਿ ਕੇ ਵਿਚੋਲੇ ਬਣ ਕੇ ਉਹਨਾਂ ਨੇ ਮੀਟਿੰਗ ਕਰਾਉਣ ਦੀ ਸੋਚਿਆ। ਜੇ ਅਗਲੇ ਨਹੀਂ ਸੁਣੀ, ਉਹ ਹੁਣ ਮੋਦੀ ਹੈ, ਹੁਣ ਜਾਂ ਤੇ ਅਸੀਂ ਵੀ ਉਸ ਕੱਦ ਜੋਗੇ ਹੋ ਜਾਂਦੇ ਜਿਹੜਾ ਮੁਕਾਬਲਾ ਹੁੰਦਾ।
ਕੀ ਸੁਨੇਹਾ ਦੇਣਾ ਚਾਹੋਗੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਲੋਕਾਂ?
ਮੈਂ ਇੱਕੋ ਬੇਨਤੀ ਕਰੂੰਗਾ, ਮੈਂ ਇਹ ਨਹੀਂ ਕਹਿੰਦਾ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਇਹੋ ਕਹੂੰਗਾ ਇੱਕ ਮੌਕਾ ਦੇ ਦਿਓ, ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਪਾ ਦਿਓ, ਨਹੀਂ ਤੇ ਵੋਟ ਮੰਗਣ ਨਹੀਂ ਆਉਂਦੇ, ਰਿਕਾਰਡ ਕਰ ਦਿਓ।
ਸ਼ੈਰੀ ਜੀ, ਕਿਸਾਨ ਵੀ ਖੜੇ ਨੇ ਚੌਂਕ ਦੇ ਵਿੱਚ, ਮੁਲਾਕਾਤ ਹੋਵੇਗੀ ਉਹਨਾਂ ਦੇ ਨਾਲ?
ਕਿਸਾਨ ਕਿਹੜੀ ਗੱਲ?
ਕਿਸਾਨ ਰੋਸ ਵਜੋਂ ਖੜੇ ਨੇ ਚੌਂਕ ਪਤਾ ਨਹੀਂ ਇਸ ਗੱਲ ਦਾ, ਹੁਣ ਤੁਹਾਡੀ ਮੁਲਾਕਾਤ ਹੋਵੇਗੀ ਉਹਨਾਂ ਦੇ ਨਾਲ?
ਇਹ ਕਿਹੜੀ ਗੱਲ? ਸਾਡੇ ਆਪਣੇ ਕਿਸਾਨ ਆ, ਮੈਂ ਵੀ ਕਿਸਾਨ ਆ, ਇਹ ਕਿਹੜੀ ਗੱਲ? ਜੇ ਖਲੋਤੇ ਆ ਤੇ ਕੋਈ ਗੱਲ ਨਹੀਂ, ਮਿਲ ਲੈਂਦੇ। ਹੋਰ ਦੱਸੋ।
ਠੀਕ ਹੈ, ਬਸ ਜੀ, ਧੰਨਵਾਦ।
ਧੰਨਵਾਦ।
ਆਪਣਾ ਕਹਿਣਾ ਕਿ ਆਪਣਾ ਕਹਿਣਾ ਨੇ ਆਪਣਾ ਸੈਂਟਰ ਨੇ ਐਨਐਸਏ ਲਾਈ ਆ, ਪਰ ਮਾਨ ਸਾਹਿਬ ਦੀ ਵੀਡੀਓ ਆਈ ਸੀ ਕਿ ਅਸੀਂ ਸੈਂਟਰ ਤੋਂ ਟਿੱਕਰੀਆਂ ਮੰਗਵਾਈਆਂ।
ਮਾਈਕ ਦੇ ਦਿਓ, ਮਾਈਕ ਦੇ ਦਿਓ। ਸਰ, ਮਾਈਕ
ਵੀਡੀਓ ਤੁਹਾਨੂੰ ਮੈਂ ਸੈਂਡ
ਸਰ, ਮਾਈਕ ਦੇ ਦਿਓ।
ਮੈਨੂੰ ਵੀਡੀਓ ਹਵਾ 'ਚ ਨਾ ਮਾਈਕ ਫੜ ਕੇ ਪੱਤਰਕਾਰ ਬਣ ਜਾ ਕਰ।
ਕਰ ਦਿੰਦਾ। ਸਰਕਾਰ ਨੇ ਮੈਂ ਵੀਡੀਓ ਸੈਂਡ ਕਰ ਕਰ ਦਿੰਦਾ ਸਰ।
ਵੀਡੀਓ ਦੇ
ਵਾਹ ਦਿਓ ਭਗੌੜੀਆਂ ਸਰਕਾਰਾਂ
ਖੱਬੇ ਤੇ ਜਾਓ। ਆ ਅੱਗੋਂ ਪਿੱਛੇ ਪਿੱਛੇ। ਪ੍ਰਧਾਨ ਜੀ ਕਿਹੜੇ ਨੇ ਭਲਾ? ਪ੍ਰਧਾਨ ਜੀ ਆਵੋ ਜੀ, ਵੱਡੇ ਵੀਰ ਜੀ, ਹੁਕਮ ਹੁਕਮ।
ਕੋਈ ਲੱਗੇ ਵੀ ਜਿਹੜਾ ਜਿਹੜੇ ਕਰਕੇ ਜਿਹਦੇ ਕਰਕੇ ਸਰਕਾਰ ਜਿਹੜੀ ਸੀਗੀ ਇਹ ਸਾਰਿਆਂ ਨੇ ਲੈ ਕੇ ਜਿਹੜੇ ਆਏ, ਉਸ ਤੋਂ ਬਾਅਦ ਜਿਹੜੇ ਵਾਅਦੇ ਕੀਤੇ ਸੀ ajj Tak ਇੱਕ ਪੂਰਾ ਨਹੀਂ ਕੀਤਾ। ਆਪਣੀਆਂ ਮੰਗਾਂ ਮਨਾਉਣ ਵਾਸਤੇ ਜਦੋਂ ਆਪਾਂ ਆਪਣੀ ਰਾਜਧਾਨੀ ਨੂੰ ਜਾ ਰਹੇ ਆ ਤੇ ਉੱਥੇ ਸਾਨੂੰ ਡੱਕਿਆ ਗਿਆ। ਉੱਥੇ ਡੱਕ ਕੇ ਜਿਹੜਾ ਬਹੱਤਰ ਘੰਟੇ ਸਾਡੇ ਤੇ ਤਸ਼ੱਦਦ ਕੀਤਾ ਗਿਆ, ਜਿਹੜਾ ਕਿ ਪੰਜਾਬ ਦੇ ਵਿੱਚ ਕੀਤਾ ਗਿਆ। ਜਦੋਂ ਮੌਜੂਦਾ ਸਰਕਾਰ ਬਾਨਵੇਂ ਐਮਐਲਏ ਜਿਹੜੇ ਆਪਾਂ ਉੱਥੇ ਬਣਾ ਕੇ ਭੇਜੇ ਸੀਗੇ, ਪਰ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਪੰਜਾਬ ਦੀ ਧਰਤੀ ਦੇ ਉੱਤੇ ਉਹਨਾਂ ਨੇ ਕਿੱਲ ਠੋਕੇ, ਫਿਰ ਉੱਥੇ ਦੁਬਾਰਾ ਕੱਢੀਆਂ। ਅੱਜ ਤੱਕ ਦਾ ਜੋ ਤੁਹਾਡਾ ਜਿਹੜਾ ਕੰਮ ਕਰਨ ਵਾਲਾ ਸੀਗਾ ਪੰਜਾਬ ਦੀ ਧਰਤੀ ਤੇ ਜਿਹੜਾ ਹੋਇਆ, ਹਰਿਆਣੇ ਵਿੱਚ ਹੋ ਜਾਂਦਾ, ਸਾਨੂੰ ਕੋਈ ਦਰਦ ਨਹੀਂ ਸੀ। ਪੰਜਾਬ ਦੀ ਧਰਤੀ ਦੇ ਉੱਤੇ ਜਿਹੜੇ ਸਾਡੇ ਕਿਸਾਨ ਸਾਡੇ ਵੀਰ ਸੀਗੇ, ਉਹਨਾਂ ਦੇ ਨਾਲ ਤਸ਼ੱਦਦ ਹੋਇਆ, ਪੰਜਾਬ ਦੇ ਸ਼ਹੀਦ ਹੋਇਆ। ਇੱਕ ਸ਼ੁਭ ਕਰਨ ਮਾਂ ਦਾ ਤਿੰਨਾਂ ਭੈਣਾਂ ਦਾ ਇਕਲੌਤਾ ਭਰਾ, ਉਹਦੇ ਉਹਦਾ ਉਹਦਾ ਸਾਨੂੰ ਦੱਸੋ ਜੇ ਆਪਣੇ ਆ ਕੇ ਹਰਿਆਣੇ ਦੇ ਜਿਹੜੇ ਗੁੰਡੇ ਸੀਗੇ ਉਹਨਾਂ ਨੇ ਸਾਡੇ ਟਰੈਕਟਰ ਭੰਨੇ, ਸਾਡੀਆਂ ਗੱਡੀਆਂ ਭੰਨੀਆਂ, ਦੋ ਸਾਡੇ ਕਿਸਾਨ ਵੀਰ ਜਿਹੜੇ ਸੀ ਚੁੱਕ ਕੇ ਉਹਨਾਂ ਦੀਆਂ ਹੱਡੀਆਂ ਚੂਰੋ ਚੂਰ ਕਰ ਦਿੱਤੀਆਂ।
ਸਵਾਲ ਸ਼ਾਰਟ ਚ ਕਰੀ, ਲੰਬੀ ਪੀਂਘ ਨਾ ਪਾਇਆ। ਸਾਰੇ ਸਵਾਲ ਇੱਕੋ ਸਾਰੇ ਕਰਤੇ, ਜਵਾਬ ਕਿਹਦਾ ਦੇਊਗਾ?
ਸਿਰਫ ਸਾਹ ਵਾ ਉਹਨਾਂ ਦਾ, ਪਰ ਉਹ ਤੁਰ ਫਿਰ ਨਹੀਂ ਗੇ ਸਕਦੇ।
ਓਏ ਉਹ ਪ੍ਰੋਬਲਮ ਮੈਨੂੰ ਪ੍ਰਧਾਨਗੀ ਕਾਹਦੀ ਕਰਨੀ।
ਆਪਾਂ ਜਵਾਬ ਮੰਗਦੇ ਆ ਪੰਜਾਬ।
ਮੈਂ ਜਵਾਬ ਦਵਾਂ ਜੀ ਹੁਣ, ਤੇ ਕੋਈ ਹੋਰ ਗੱਲਬਾਤ ਹੈ ਤੇ ਉਹ ਵੀ ਕਰ ਲਓ।
ਹਾਂਜੀ, ਇਹ ਕਰਨੀ ਹੈ ਇੰਨੀ ਦਾ।
ਬੇਨਤੀ ਹੈ ਆਪ ਜੀ ਅੱਗੇ, ਆਪਾਂ ਗੱਲ ਕੀਤੀ ਐਮਐਲਏ ਨਹੀਂ ਗਿਆ, ਮੈਂ ਤੁਹਾਨੂੰ ਫੋਟੋਆਂ ਦੇ ਦਿੰਦਾ, ਸਾਡੀਆਂ ਸਰਕਾਰ ਦੀਆਂ ਐਂਬੂਲੈਂਸਾਂ ਉੱਥੇ, ਸਾਡਾ ਸਿਹਤ ਮੰਤਰੀ ਉਹਨਾਂ ਹਸਪਤਾਲਾਂ 'ਚ ਰਿਹਾ ਜਿੱਥੇ ਜਿੱਥੇ ਹੋ ਗਏ। ਤੇ ਰਹੀ ਗੱਲ ਜਦੋਂ ਦਿੱਲੀ ਗਏ ਸਾਂ, ਕਿੰਨੇ ਕਿਸਾਨ ਸ਼ਹੀਦ ਹੋਏ? ਕਿੰਨੇ ਕਿਸਾਨ ਸ਼ਹੀਦ ਹੋਏ? ਸੱਤ ਸੌ ਦੇ ਕਰੀਬ ਕਿਸਾਨ ਸ਼ਹੀਦ ਹੋਏ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਬਾਰਾਂ ਦੇ ਕਰੀਬ ਕਿਸਾਨ ਸ਼ਹੀਦ ਹੋਏ। ਹੋਏ ਕਿ ਨਹੀਂ? ਮੈਂ ਉਹਨਾਂ ਪਰਿਵਾਰਾਂ ਜਿਨ੍ਹਾਂ ਦੇ ਸ਼ਹੀਦ ਹੋਏ, ਤੁਸੀਂ ਜਾ ਕੇ ਉਹਨਾਂ ਦੇ ਘਰ ਵੇਖਿਓ। ਮੈਂ ਮੈਮੋਰੰਡਮ ਦਿੱਤੇ, ਮੈਂ ਨੌਕਰੀਆਂ ਦੇ ਜਿਹੜੇ ਨਿਯੁਕਤੀ ਪੱਤਰ ਮੈਂ ਹੱਥੀਂ ਦਿੱਤੇ। ਯਾਰ ਕਿਤਨਾ ਨਹੀਂ ਆਪਾਂ ਕਿਸਾਨਾਂ ਦਾ ਸਾਥ ਦਿੱਤਾ। ਫਿਰ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧੇ ਅਸੀਂ ਪਾਣੀ ਲਾਉਣ ਜਾਂਦੇ ਰਾਤ ਨੂੰ। ਅੱਜ ਦਿਨੇ ਬੱਤੀ ਆਉਣ ਲੱਗ ਪਈ ਹੈ। ਕਿਤਨਾ ਨਹੀਂ ਕਿਸਾਨਾਂ ਦੇ ਨਾਲ ਅਸੀਂ। ਫਿਰ ਹੁਣ ਗੱਲ ਕੀਤੀ, ਮੇਰੇ ਲਾਗੇ ਸ਼ੂਗਰ ਮਿਲ ਹੈ, ਜਦੋਂ ਤੱਕ ਕਿਸਾਨ, ਹੁਣ ਮੈਨੂੰ ਜਵਾਬ ਦੇ ਲੈਣ ਦਿਓ, ਵਿੱਚ ਨਾ ਬੋਲੋ। ਮੈਂ ਉਦੋਂ ਬੋਲਿਆ ਵਿੱਚ ਨਹੀਂ, ਇੱਕੋ ਵਾਰੀ ਗੱਲ ਕਰ ਲਓ, ਮੈਂ ਫਿਰ ਚੁੱਪ ਕਰ ਜਾਂਦਾ। ਇਸ ਤਰ੍ਹਾਂ ਨਹੀਂ, ਇੱਕ ਇੱਕੋ ਵਾਰੀ ਗੱਲ ਕਰ ਲਓ, ਮੈਂ ਚੁੱਪ ਕਰ ਜਾਂਦਾ।
ਹਾਂ, ਇੱਕੋ ਮਿੰਟ, ਦੋ ਮਿੰਟ ਗੱਲ ਕਰ ਨਹੀਂ ਗੱਲ ਬੰਦੀ ਤਾਂ ਫਿਰ ਨਹੀਂ ਜਵਾਬ ਸਾਡਾ ਸਕੂਲ ਆ ਵੀ ਜਗਮੰਦੀ ਦਾ।
ਜਾਂ ਤੇ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ। ਫਿਰ ਜਦੋਂ ਸੋ ਮੈਂ ਬੇਨਤੀ ਕਰਦਾ, ਸ਼ੂਗਰ ਮਿਲ ਮੇਰਾ ਘਰ ਹੈ, ਕਿਸਾਨ ਉੱਥੇ ਵਿਚਾਰੇ ਧਰਨਿਆਂ ਤੇ ਬੈਠੇ ਹੁੰਦੇ ਸੀ। ਜਦੋਂ ਤੱਕ ਧਰਨੇ ਨਹੀਂ ਸੀ ਲਾਉਂਦੇ, ਉਹਨਾਂ ਨੂੰ ਬਕਾਇਆ ਨਹੀਂ ਸੀ ਮਿਲਦਾ। ਹੁਣ ਤੁਹਾਡਾ ਇੱਕ ਪੰਜਾਹ ਰੁਪਏ ਦਾ ਮਸਲਾ ਚੱਲ ਰਿਹਾ, ਉਹ ਵੀ ਮੇਰੀ ਜਿਹੜੀ ਕੱਲ ਗੱਲ ਹੋਈ ਹੈ, ਉਹਦਾ ਵੀ ਜਿਹੜਾ ਸੋਲੂਸ਼ਨ ਹੈ, ਕਿਉਂਕਿ ਚੋਣ ਜਾਬਤਾ ਲੱਗ ਗਿਆ, ਜ਼ਿਆਦਾ ਅਫਸਰਾਂ ਦੇ ਦਬਾਅ ਤੇ ਪ੍ਰੈਸ਼ਰ ਨਹੀਂ ਪਾ ਸਕਦੇ, ਉਹ ਵੀ ਜਿਹੜਾ ਮਸਲਾ ਹੈ ਉਹ ਵੀ ਤੁਹਾਡਾ ਜਿਹੜਾ ਉਹ ਹੱਲ ਹੋਊਗਾ। ਔਰ ਇੱਕ ਗੱਲ ਮੈਂ ਦੱਸਦਾ, ਅਸੀਂ ਕਿਸਾਨ ਦੇ ਪੁੱਤ ਹਾਂ, ਅਸੀਂ ਕਿਸਾਨ ਹਾਂ, ਸਾਡੀਆਂ ਜ਼ਮੀਨਾਂ ਆ ਜਿੰਨੀਆਂ ਵੀ ਤੰਗੀਆਂ ਪਰੇਸ਼ਾਨੀਆਂ ਨੇ ਅਸੀਂ ਆਪ ਜਾ ਕੇ ਉੱਤੇ ਦੱਸਦੇ ਹਾਂ। ਪਰ ਦੁੱਖ ਦੀ ਗੱਲ ਇਹ ਹੈ, ਆ ਜਿਹੜੇ ਐਮਪੀ ਬਣ ਕੇ ਗਏ, ਜਿਨ੍ਹਾਂ ਨੂੰ ਜਿਤਾ ਜਿਤਾ ਭੇਜਿਆ, ਕਿਸੇ ਨੇ ਸਾਡੀ ਆਵਾਜ਼ ਨਹੀਂ ਪੁੱਛੀ। ਸੋ ਕਹਿਣ ਦਾ ਭਾਵ ਹੁਣ ਸਮਾਂ ਦੋ ਸਾਲ ਹੋਏ ਆ। ਇੱਕ ਮੇਰੀ ਬੇਨਤੀ ਹੈ ਜੀ, ਵੇਖੋ ਬਜ਼ੁਰਗੋ, ਤੁਸੀਂ ਬੜੇ ਸਤਿਕਾਰਯੋਗ ਹੋ, ਸਾਡੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਜੀ, ਅਸੀਂ ਸਰਕਾਰਾਂ ਹਟਾਈਆਂ ਜੀ ਸਾਰਿਆਂ ਨੇ, ਪਚੱਤਰ ਸਾਲ ਅਸੀਂ ਦੋਵਾਂ ਸਰਕਾਰਾਂ ਨੂੰ ਮੌਕੇ ਦਿੱਤੇ। ਦੋ ਮਿੰਟ ਮੇਰੀ ਗੱਲ ਸੁਣੋ, ਸਾਨੂੰ ਦੋ ਸਾਲ ਹੋਏ ਆ, ਦੋ ਸਾਲ। ਬੱਚਾ ਸਕੂਲ ਜਾਂਦਾ ਹੈ, ਇੱਕ ਸਾਲ ਪੜ੍ਹਦਾ, ਉਹਦਾ ਬਾਅਦ ਚ ਪਤਾ ਲੱਗਦਾ ਇਹ ਪਾਸ ਹੈ ਕਿ ਫੇਲ ਹੈ। ਸਾਨੂੰ ਦੋ ਸਾਲ ਹੋਏ ਆ, ਸਾਡੀ ਟੈਨਿਓਰ ਦਿੱਤੀ ਤੁਸੀਂ ਪੰਜ ਸਾਲ। ਜੇ ਅਸੀਂ ਨਹੀਂ ਕੰਮ ਕਰਨਗੇ, ਨਹੀਂ ਕਰਾਂਗੇ, ਫਿਰ ਜਿੱਥੇ ਬਾਕੀ ਭੇਜੇ ਉੱਥੇ ਸਾਨੂੰ ਵੀ ਭੇਜ ਦਿਓ।
ਸਰਕਾਰ ਐਮਐਸਪੀ ਕਾਨੂੰਨ ਤੋਂ ਕਿਉਂ ਭੱਜੀ ਆ ਜੀ?
ਵੱਡੇ ਵੀਰ ਜੀ, ਕੋਈ ਹੈਗੀ ਲਿਖਤ ਆਪਣੇ?
ਤੁਸੀਂ ਦਿੰਦੇ ਹੋ ਐਮਐਸਪੀ? ਦਿੰਦੇ ਹੋ ਤੁਸੀਂ?
ਨਹੀਂ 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 ਮੈਂ ਮੈਂ
ਭਗਵੰਤ ਮਾਨ ਸਾਹਿਬ ਨੇ, ਮੁੱਖ ਮੰਤਰੀ ਨੇ ਐਮਐਸਪੀ ਕਾਨੂੰਨ ਤੋਂ ਜਵਾਬ ਦਿੱਤਾ ਵੀ ਸਾਡੀ ਸਰਕਾਰ ਨਹੀਂ ਦੇ ਸਕਦੀ। ਤੁਹਾਡੀ ਸਰਕਾਰ ਕਿਉਂ ਨਹੀਂ ਦੇ ਸਕਦੀ?
ਵੱਡੇ ਵੀਰ-
ਸਰਕਾਰ ਚ ਆਉਣ ਤੋਂ ਪਹਿਲਾਂ ਤੁਸੀਂ ਪੰਜ ਮਿੰਟ ਤੇ ਦਿੰਦੇ ਸੀ, ਹੁਣ
ਵੱਡੇ ਵੀਰ, ਐਮਐਸਪੀ ਦਾ ਵੀ ਲੜਾਈ ਸਾਡੀ ਸੈਂਟਰ ਨਾਲ ਪਈ ਹੈ।
ਇਹ ਤੁਹਾਨੂੰ ਹੁਣ ਸਰਕਾਰ ਚ ਆਉਣ ਤੋਂ ਲੱਗਾ ਜੀ ਸਰਕਾਰ ਚ ਆਉਣ ਤੇ ਤੁਹਾਨੂੰ ਪਤਾ ਲੱਗਾ ਵੀ ਐਮਐਸਪੀ ਨਹੀਂ ਦੇ ਸਕਦੇ।
ਤੇ ਹੁਣ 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 ਮੈਨੂੰ ਮੇਰਾ ਵੀ ਤੂੰ ਕਹੀ ਜਾਵੇ ਪੰਜਾਬ ਸਰਕਾਰ ਨੇ ਦੇਣੀ ਹੈ ਤੇ ਫਿਰ ਉਹ ਕਿੱਥੋਂ ਦੇ ਦੂ? ਇਸ ਤਰ੍ਹਾਂ ਨਹੀਂ ਬ੍ਰਦਰ, ਇਹ ਮੁੱਦੇ ਨਹੀਂ।
ਪਹਿਲਾਂ ਸਰਕਾਰ ਤੋਂ ਪਹਿਲਾਂ ਤੁਸੀਂ ਵਾਅਦੇ ਕਰਦੇ ਸੀ।
ਮੇਰੀ ਮੇਰੀ ਗੱਲ ਸੁਣੋ, ਅਸੀਂ ਤੁਹਾਡੀ ਹਮਾਇਤ ਤੇ ਆ, ਸਾਨੂੰ ਵਿਰੋਧੀ ਨਾ ਸਮਝੋ, ਅਸੀਂ ਤੁਹਾਡੇ ਨਾਲ ਆ। ਜਿੱਥੇ ਤੁਹਾਨੂੰ ਜਾ ਕੇ ਮੈਂ ਆਪਣੀ ਹੋਚ ਦੱਸ ਦਿੰਦਾ, ਕੁਲਦੀਪ ਧਾਲੀਵਾਲ ਪੇਂਡੂ ਵਿਕਾਸ ਮੰਤਰੀ ਸੀ, ਘੱਟੋ ਘੱਟ ਨਹੀਂ ਰਾਜੇਵਾਲ ਸਾਹਿਬ ਤੁਹਾਡੇ ਹੋਰ ਜਿੰਨੇ ਜਿੰਨੇ ਉੱਚ ਅਧਿਕਾਰੀ ਆ, ਮੈਂ ਮੀਟਿੰਗਾਂ ਕਰਾਈਆਂ। ਸੋ ਮੈਂ ਇਹੋ ਬੇਨਤੀ ਕਰੂੰਗਾ, ਆਪਣੇ ਵੱਡੇ ਲੀਡਰਸ਼ਿਪਾਂ ਨੂੰ ਕਾਈਂਡਲੀ ਪੁੱਛ ਲਿਓ, ਸਰਕਾਰ ਤੁਹਾਡੇ ਨਾਲ।
ਸੁਣੋ ਸਾਡੀ ਵੀ ਅਲਸੀ ਸਾਹਿਬ, ਇਹਨਾਂ ਦੀ ਵੀ ਸੁਣੋ।
ਹੁਣ ਸ਼ੁਭ ਕਰਮ ਜਿਹੜਾ ਮੁੰਡਾ ਜਿਹਦੀ ਡੈਥ ਹੋਈ, ਇੱਕ ਕਰੋੜ ਦੀ ਰਾਸ਼ੀ ਮਾਨ ਸਾਹਿਬ ਨੇ ਕਿਹਾ ਯਾਰ ਉਹਦਾ ਤੇ ਧੰਨਵਾਦ ਕਰਦੀ ਆ।
ਭਾਜੀ ਪੈਸੇ, ਇੱਕ ਮਿੰਟ, ਇੱਕ ਮਿੰਟ, ਮੇਰੀ ਸਾਡੀ ਗੱਲ ਸੁਣੋ। ਪੈਸੇ ਨਾਲ ਬੰਦਾ ਮੋੜਾ, ਪੈਸੇ ਨਾਲ ਬੰਦਾ ਮੋੜਾਊ, ਪੈਸੇ ਨਾਲ ਬੰਦਾ ਮੋੜਾਊ।
ਹਾਂਜੀ ਸਰ, ਗੋਲੀਆਂ ਚਲਾਈਆਂ ਕਿੰਨੇ?
ਅੱਠ ਦਿਨ ਉਹਦਾ ਪਰਚਾ ਨਹੀਂ ਦਰਜ ਹੋਇਆ, ਸਰਕਾਰ ਦੱਸੇ ਕਿਉਂ ਨਹੀਂ ਹੋਇਆ?
ਨਹੀਂ ਨਹੀਂ, ਗੋਲੀਆਂ ਗੋਲੀਆਂ ਕਿੰਨੇ ਚਲਾਈਆਂ?
ਸਾਡੇ ਤੋਂ ਗੋਲੀਆਂ ਸਾਡੀ ਧਰਤੀ ਦੇ ਉੱਤੇ ਆ ਕੇ ਸਾਡੇ ਤੇ ਕੀ
ਅੱਠ ਦਿਨ ਪਰਚਾ ਨਹੀਂ ਹੋਇਆ ਉਹਦਾ।
ਵੱਡੇ ਬਾਜੀ, ਗੋਲੀਆਂ ਕਿੰਨੇ ਚਲਾਈਆਂ?
ਕੀ ਕਾਰਵਾਈ ਕੀਤੀ ਤੁਸੀਂ? ਸਾਡੀ ਧਰਤੀ ਤੇ ਆ ਕੇ ਉਹਨਾਂ ਉਹਨਾਂ ਬੰਬ।
ਉਹ ਉਹ ਹਰਿਆਣੇ ਵਾਲੇ, ਉਹ ਦਿੱਲੀ ਵਾਲੇ ਚਲਾਉਂਦੇ, ਅਸੀਂ ਤੇ ਮੱਲਮ ਲਵਾ ਸਕਦੇ।
ਇੱਕ ਇੱਕ ਮਿੰਟ ਮੇਰੀ
ਹੁਣ ਇੰਨੀ
ਉਹ ਪੰਜਾਬ ਨੂੰ
ਇੱਕ ਮਿੰਟ
ਸੰਗਤ ਹੈ,
ਇਨਸਾਫ ਪੰਜਾਬ ਵਿੱਚ ਆ ਕੇ
ਇੱਕ ਮਿੰਟ ਮੇਰੀ ਗੱਲ ਸੁਣੋ।
ਇੰਨੀ ਸੰਗਤ ਹੈ, ਕਿਹਦੇ ਅੰਦਰ ਕੀ ਗੱਲ
ਇੱਕ
ਆਜੋ ਮੇਰਾ ਭਰਾ ਬਾਹਰ ਫ੍ਰੀ ਹੈ
ਹੈ ਉਹ ਸਾਰਾ
ਇੱਕ ਮਿੰਟ,
ਤੇ
ਪਤਾ ਹੈ ਸਾਨੂੰ।
ਨਹੀਂ, ਸ਼ੁਭ ਕਰਨ ਇਨਸਾਫ ਕਦੋਂ ਮਿਲੂਗਾ ਜੀ?
ਥੋੜਾ ਸਾਈਡ ਤੇ ਫਿਰ ਰੁਕਾਵਟ ਆਉਂਦੀ ਉਦੋਂ।
ਇੱਕ ਮਿੰਟ।
ਜੇ ਗੋਲੀਆਂ ਹਰਿਆਣੇ ਨੇ ਚਲਾਈਆਂ, ਸਾਡੇ ਅੰਦਰ ਆਣ ਕੇ ਸਾਡੇ ਉੱਤੇ ਗੋਲੀਆਂ ਚਲਾਈਆਂ ਤੇ ਸਰਕਾਰ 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 ਕਿਤੇ
ਫਿਰ ਪਰਚਾ ਨਹੀਂ ਹੋਇਆ, ਪਰਚਾ ਨਹੀਂ ਹੋਇਆ, ਪਰਚਾ ਨਹੀਂ ਹੋਇਆ।
ਕਿਹਦੇ ਕਿਹਦੇ ਪਰਚਾ ਹੋਇਆ?
ਕਿਤੇ ਪਰਚਾ ਕੀਤਾ, ਕਿਤੇ
ਸਾਡੇ ਉੱਤੇ ਕਾਨੂੰਨ ਹੈ,
ਕਿਹਦੇ ਪਰਚਾ ਹੋਇਆ? ਪਰਚਾ ਕਿਹਦੇ ਤੇ ਹੋਇਆ?
ਕਿਤੇ ਪਰਚਾ ਕੀਤਾ ਜੀ?
ਸਾਡੇ ਉੱਤੇ ਕਾਨੂੰਨ ਹੈ।
ਉਹਦਾ ਨਾਂ ਦੱਸ ਦਿਓ,
ਨਾ ਦੱਸੋ ਕਿਤੇ ਪਰਚਾ ਕੀਤਾ?
ਇਹ ਨਹੀਂ ਆਪਾਂ ਬਹਿ ਕੇ ਕਹਿ ਦਈਏ ਵੀ ਇਸ ਤਰ੍ਹਾਂ ਹੋਣਾ ਚਾਹੀਦਾ, ਉਸ ਤਰ੍ਹਾਂ ਹੋਣਾ ਚਾਹੀਦਾ।
ਨਾਂ ਦੱਸ ਦਿਓ ਕਿਹਦੇ ਹੋਇਆ।
ਨਹੀਂ ਜੀ,
ਹੁਣ ਜੇ ਪੁਲਿਸ ਵਾਲਿਆਂ ਨੇ ਜਿੰਨੇ ਵੀ ਚਲਾਈਆਂ ਨੇ, ਇਹਦੇ ਬਾਰੇ ਉਹ ਹੁਣ ਜਿਹੜੇ ਐਫ ਆਈ ਆਰ ਹੋਏ ਆ, ਉਹ ਉਹਦੀ ਉਹਦੀ ਸਿੱਟ ਬਣੀ ਨਾਲ ਜਿਹੜਾ ਉਹ ਕੰਮ ਕਰ ਰਹੀ ਹੈ, ਠੀਕ ਹੈ।
ਐਸਆਈਟੀ ਬਣੀ, ਉਹ ਆਪਣਾ ਕੰਮ
ਹਰਿਆਣਾ ਸਰਕਾਰ ਸਾਡੇ ਵਿੱਚ ਆਣ ਕੇ ਕਿਸ ਤਰ੍ਹਾਂ ਠੋਕਦੇ, ਕੰਧਾਂ ਕੱਢਦੇ।
ਚਲੋ ਮੈਂ ਜੀ ਤਿੰਨ ਘੰਟੇ ਲੇਟ ਆ, ਮੇਰੀ ਬੇਨਤੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ ਬਾਬਾ ਜੀ ਹੁਕਮ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਥੇਦਾਰ ਸਾਹਿਬ ਜੀ, ਮੇਰੀ ਬੇਨਤੀ ਆ ਜੀ ਕਿ ਆਹ ਝੰਡੇ ਵਾਲੀ ਪੁਲੀ ਜਿਹੜੀ ਟੁੱਟੀ ਆ, ਇਹ ਕਿਉਂ ਨਹੀਂ ਬਣਨੀ ਦੱਸੋ? ਗਾੜੀ ਇੱਕ ਮਿੰਟ ਬੇਨਤੀ ਸੁਣ ਲਓ, ਗਾੜੀ ਫੇਰ ਆਉਣ ਵਾ, ਬਰਸਾਤਾਂ ਆਉਣ ਵਾਲੀਆਂ ਨੇ ਤੇ ਜਿੱਦਣ ਕਿਸਾਨ ਆਪ ਬਣਾਉਂਦੇ ਸੀਗੇ ਉਦੋਂ ਸਾਰਾ ਫੋਰਸ ਇੱਥੇ ਚਾੜੀ ਵੀ ਨਹੀਂ ਬਣ ਦੇਣੀਆਂ, ਕਿਸਾਨਾਂ ਆਪ ਬਣਾਉਣੀ ਤਾਂ ਆਪ ਨਹੀਂ ਬਣਦੀ ਤੇ ਬਰਸਾਤਾਂ ਫੇਰ ਗਾੜੀ ਆਉਣਾ, ਇਹਦਾ ਦੱਸੋ ਕੀ ਕਰਨਾ ਜੀ?
ਬਾਬਾ ਜੀ ਮੈਂ ਬੇਨਤੀ ਕਰਨ ਲੱਗਾ, ਇਹ ਵੇਖੋ, ਇਹ ਝੰਡੇ ਵਾਲੀ ਪੁਲੀ ਮੇਰੀ ਨੌਲੇਜ ਚ ਨਹੀਂ ਹੈ। ਮੈਂ ਤੇ ਮੰਤਰੀ ਸਾਹਿਬ ਤੇ ਸੇਖਵਾਂ ਸਾਹਿਬ ਉਦੋਂ ਬੈਠੇ ਸੀ, ਪੂਰੀ ਫਾਈਲ ਤਿਆਰ ਕਰਕੇ ਦਿੱਤੀ। ਚੀਫ ਸੈਕਟਰੀ ਜਿਹੜੇ, ਸੌਰੀ ਸੈਕਟਰੀ ਸਾਹਿਬ ਨੇ ਜਿਹੜੇ, ਉਹਨਾਂ ਕੋਲ ਫਾਈਲ ਹੈ। ਚੋਣ ਜਾਬਤਾ ਲੱਗ ਗਿਆ। ਇਹ ਚੋਣ ਜਾਬਤੇ ਤੋਂ ਉਤੋਂ ਉਪਰੰਤ ਇਹ ਤੁਹਾਡੀ ਫਾਈਲ ਜਿਹੜੀ ਇਹ ਪੁਲ ਪੁਲੀ ਬਣ ਚੁੱਕੀ।
ਅਸੀਂ ਚੋਣ ਜਾਬਤਾ ਤੇ ਹੋਣ ਲੱਗਾ ਜੇ, ਇਹਨੂੰ ਸਾਲ ਹੋ ਚੱਲਿਆ ਵਾ, ਗਾੜੀ ਬਰਸਾਤਾਂ ਫੇਰ ਆਉਣੀਆਂ, ਇਹਨਾਂ ਲੋਕਾਂ ਦਾ ਗੁਨਾਹ ਕੀ ਆ?
ਹੋਰ ਸੇਵਾ ਬਾਬਾ ਜੀ, ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਬੇਨਤੀ ਹੈ।
ਸਾਡਾ ਇਹ ਇਲਾਕਾ ਜਿਹੜਾ ਟੁੱਟ ਜਾਂਦਾ ਸਾਰਾ, ਇਹ ਲੋਕਾਂ ਕਿੱਥੇ ਜਾਣ?
ਹੁਣ ਗੱਲ ਗੱਲ ਸੁਣਿਓ, ਉਹ ਗੱਲ ਸੁਣਿਓ ਬਾਬਾ ਜੀ, ਮੈਂ ਇਸੇ ਕਰਕੇ ਬੇਨਤੀ ਕਰਦਾ, ਜੇ ਕਿਤੇ ਜਿੱਤਿਆ ਹੁੰਦਾ ਤੇ ਆਪਣੀ ਆਵਾਜ਼ ਵੀ ਚੁੱਕਦਾ। ਰਹਿ ਗਿਆ ਵਿਚਾਰਾ, ਨਹੀਂ ਵੋਟਾਂ ਪਈਆਂ ਕਾਰਨ ਥੋੜੇ ਜਿਹੇ ਕੰਮ ਤੋਂ ਰਹਿ ਗਏ। ਹੁਣ ਜਿਤਾ ਦਿਓ, ਤੁਹਾਡੇ ਹੱਕਾਂ ਲਈ ਲੜਨ ਚੱਲੇ ਆ। ਜੇ ਨਾ ਬੋਲਾਂਗੇ ਤੇ ਨੀਵੇਂ ਥਾਂ ਬਿਠਾ ਲਏ।
ਪੁਲੀ ਵੇਖੋ, ਰਾਹ ਵੇਖੋ ਰਾਹ ਤੇ ਮੈਨੂੰ ਰਾਹ ਨਿਕਲ
ਹੋਰ ਦੱਸੋ। ਮੈਂ ਕਿਹਾ ਜੀ, ਇਹ ਇਹ ਚੋਣ ਜਾਬਤੇ ਚੋਣ ਚੋਣ ਜਾਬਤੇ ਤੋਂ ਬਾਅਦ ਹੋ ਜੂਗਾ, ਹੋ ਜੂਗਾ। ਠੀਕ ਹੈ ਜੀ। ਕਿਹੜਾ ਕਿਹੜਾ ਜੀ? ਪੰਜਾਹ ਪੰਜਾਹ ਦੀ ਗੱਲ ਕਰਦੇ ਤੁਸੀਂ। ਮੈਂ ਕਹਿ ਤੇ ਦਿੱਤਾ ਜੀ, ਕਹਿ ਤੇ ਦਿੱਤਾ ਤੁਹਾਨੂੰ। ਤੁਸੀਂ ਕਿੱਥੇ ਜਦੋਂ ਮੈਂ ਗੱਲ ਕਰ ਰਿਹਾ? ਉਹ ਕਹਿ ਤੇ ਦਿੱਤਾ ਸਰਦਾਰ ਜੀ, ਦੱਸ ਤੇ ਦਿੱਤਾ। ਠੀਕ ਹੈ ਬਾਬਾ ਜੀ, ਓਕੇ, ਆਈ ਲਵ you. ਤੁਹਾਡੇ ਨਾਲ ਚਟਾਨ ਬਣ ਕੇ ਤੁਹਾਡੇ ਨਾਲ ਖੜੇ ਆ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਚੱਲ ਵੀ, ਜੈ ਜਵਾਨ ਜੈ ਕਿਸਾਨ। ਬਿੱਲ ਜ਼ੀਰੋ ਆਉਂਦਾ ਆਉਂਦਾ।